ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੈਗਾ ਸੋਮਵਾਰ। ਮੈਂ ਇਸ ਟਾਈਮ ਹੈਗਾ ਬੈਲਜੀਅਮ। ਟਾਈਮ ਇੱਥੇ ਸਵੇਰ ਦੇ ਚਾਰ ਵਜੇ। ਹੁਣ ਟਰਾਲਾ ਚੱਕਣਾ, ਰੈਡੀ ਹੋ ਗਿਆ, ਫਰਾਂਸ ਜਾਣਾ। ਜੁੜੇ ਰਹੋ ਮੇਰੇ ਸਫ਼ਰਾਂ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ।
ਆਪਾਂ ਹੋ ਗਏ ਰੈਡੀ। ਟਾਈਮ ਹਜੇ ਮੇਰੇ ਪੰਤਾਲੀ ਘੰਟੇ ਹੋਣ ਨੂੰ ਡੇਢ ਘੰਟਾ ਪਿਆ ਤੇ ਵਾਰਮ ਅਪ ਵੀ ਹੋ ਗਏ ਤੇ ਹੁਣ ਆਪਾਂ ਪੀਤਾ ਨਿੰਬੂ ਪਾਣੀ। ਨਿੰਬੂ ਪਾਣੀ ਬਣਾ ਬਣਾ ਕੇ ਪੀਤਾ ਤੇ ਇੱਥੇ ਦੇ ਨਾਲ ਹੀ ਪੋਰਟ ਹੈ, ਉੱਥੇ ਦੇ ਜਾ ਕੇ ਟਰਾਲਾ ਚੱਕਣਾ, ਦੋ ਕਿਲੋਮੀਟਰ ਇੱਥੇ ਦੇ। ਫਿਰ ਉਹਦੇ ਬਾਅਦ ਫਰਾਂਸ ਨੂੰ ਚੱਲ ਜਾਣਾ। ਫਰਾਂਸ ਤਿੰਨ ਜਗ੍ਹਾ ਅਨਲੋਡਿੰਗ ਕਰਨੀ, ਦੇਖਦੇ ਹਾਂ ਅੱਜ ਕਿੰਨੀਆਂ ਅਨਲੋਡਿੰਗਾਂ ਹੁੰਦੀਆਂ। ਜੁੜੇ ਰਹੋ ਮੇਰੇ ਸਫ਼ਰਾਂ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਰੈਸਟ ਹੋ ਗਈ ਆਪਣੀ ਕੰਪਲੀਟ ਪੰਤਾਲੀ ਘੰਟੇ ਦੀ ਤੇ ਹੁਣ ਆਪਾਂ ਚੱਲੇ ਪੋਰਟ ਤੇ। ਟਰਾਲਾ ਟਰਾਲਾ ਚੱਕ, ਫਿਰ ਅਗਲੇ ਮਾਹੌਲ ਤੁਹਾਨੂੰ ਦੱਸਦੇ ਹਾਂ। ਆਪਾਂ ਪਹੁੰਚ ਗਏ ਸੀ ਪੋਰਟ, ਅੰਦਰ ਐਂਟਰ ਹੋ ਗਏ, ਟਰਾਲਾ ਚੱਕੀਏ, ਫੇਰ ਤੁਰੀਏ ਆਪਣੇ ਅਗਲੇ ਸਫ਼ਰਾਂ ਵੱਲ ਨੂੰ। ਆਪਾਂ ਲੱਗੇ ਲਾਈਨ 'ਚ, ਪੰਜ ਕੁ ਮਿੰਟ ਲੱਗ ਜਾਣੇ ਇੱਥੇ। ਇੱਧਰ ਤੇ ਚੱਕਣਾ ਟਰਾਲਾ। ਟਰਾਲਾ ਆਪਾਂ ਜੋੜ ਲਿਆ ਤੇ ਹੁਣ ਆਪਾਂ ਚੱਲਦੇ ਆਂ ਫਰਾਂਸ ਨੂੰ। ਇੱਥੇ ਦੇ ਹੈਗਾ ਚਾਰ ਸੌ ਕਿਲੋਮੀਟਰ। ਪੈਰਿਸ ਸ਼ਹਿਰ ਚ ਲਾਉਣਾ ਪਹਿਲਾਂ ਅਨਲੋਡ। ਤਿੰਨ ਵਾਰੀ ਅਨਲੋਡ ਕਰਨਾ, ਦੇਖਦੇ ਹਾਂ ਅੱਜ ਕਿੰਨੀ ਵਾਰੀ ਹੁੰਦਾ। ਆਪਾਂ ਸੀ ਪੋਰਟ ਤੇ ਤੁਰ ਪਏ।
After eight hundred meters, cross the roundabout and take the third exit, N thirty-one.
ਤੇ ਇੱਧਰ ਬੀਚ ਗਾ ਹੈ ਤੇ ਮੈਂ ਗੱਡੀ ਆਉਣੀ ਡੀਜ਼ਲ ਪਵਾਉਣਾ, ਫੇਰ ਜਾਣਾ ਅੱਗੇ ਨੂੰ। ਇੱਥੇ ਨਾਲੇ ਪੰਪ ਗਾ। ਆਪਾਂ ਪਹੁੰਚ ਗਏ ਪੰਪ ਪਰ, ਡੀਜ਼ਲ ਪਵਾਉਣਾ ਹੁਣ, ਫਿਰ ਡੀਜ਼ਲ ਪਵਾ ਕੇ ਫੇਰ ਜਾਣਾ ਅੱਗੇ ਨੂੰ। ਡੀਜ਼ਲ ਆਪਾਂ ਪਵਾ ਲਿਆ, ਆਪਾਂ ਹੁਣ ਆਪਣੀ ਲੋਕੇਸ਼ਨ ਵੱਲ ਨੂੰ ਤੁਰ ਪਏ ਤੇ ਸਫ਼ਰ ਮੇਰਾ ਹੈਗਾ ਤਿੰਨ ਸੌ ਚਾਲੀ ਕਿਲੋਮੀਟਰ। ਦੇਖਦੇ ਹਾਂ ਹੁਣ ਕਿੰਨੇ ਟਾਈਮ 'ਚ ਪਹੁੰਚਦੇ ਹਾਂ। ਧੁੱਪ ਚੜ੍ਹ ਪਈ, ਗੋਰੇ ਘੁੰਮਣ ਲੱਗ ਪਏ।
ਆਪਾਂ ਹੁਣ ਲੱਗੇ ਫਰਾਂਸ 'ਚ ਐਂਟਰ। ਇਹ ਲੱਗਿਆ ਫਰਾਂਸ ਦਾ ਬੋਰਡ। ਸਫ਼ਰ ਮੇਰਾ ਹੈਗਾ ਦੋ ਸੌ ਅੱਸੀ ਕਿਲੋਮੀਟਰ ਹੈਗਾ। ਇਹ ਔਚਨ ਮਾਰਕੀਟ ਆ, ਇਹ ਪੂਰੇ ਯੂਰਪ 'ਚ ਹੈਗੀ, ਬਹੁਤ ਬੜੀ ਮਾਰਕੀਟ ਹੁੰਦੀ ਆ। ਫਰਾਂਸ 'ਚ ਐਂਟਰ ਹੋਏ ਤਾਂ ਟ੍ਰੈਫਿਕ ਆ ਗਈ। ਪੂਰੇ ਯੂਰਪ 'ਚ ਇਹ ਸਿਸਟਮ ਹੈ, ਜੇ ਕੋਈ ਮੰਤਰੀ ਸੰਤਰੀ ਜਾਂ ਐਂਬੂਲੈਂਸ ਵੀ ਆਣੀ ਹੋਵੇ ਨਾ, ਤਾਂ ਇੱਦਾਂ ਗੱਭੇ ਦੇਖੋ ਕਿੰਨੀ ਸਪੇਸ ਰੱਖੀ ਵੀ ਲੰਘਣ ਨੂੰ, ਟ੍ਰੈਫਿਕ ਨੂੰ ਨਹੀਂ ਬੰਦ ਕਰਦੇ।
Pass through the toll gate.
ਆਪਾਂ ਪਹੁੰਚ ਗਏ ਫਰਾਂਸ ਦੇ ਪਹਿਲੇ ਟੋਲ ਪਲਾਜ਼ੇ ਪਰ।
Pass through the toll gate.
ਸਫ਼ਰ ਮੇਰਾ ਹੈ ਦੋ ਸੌ ਵੀਹ ਕਿਲੋਮੀਟਰ ਹੈ। ਧੁੱਪ ਨਿਕਲੀ ਵੀ ਐਨ ਪੂਰੀ। ਮੈਂ ਡੇਢ ਸੌ ਕਿਲੋਮੀਟਰ ਰਹਿ ਗਿਆ ਪਹਿਲਾ ਅਨਲੋਡ। ਇਹ ਪਾਰਕਿੰਗ ਟਰੱਕਾਂ ਦੀ। ਮੈਂ ਬ੍ਰੇਕ ਲੈਣ ਰੁਕਿਆ ਤਾ ਪੰਤਾਲੀ ਮਿੰਟ ਦੀ, ਚਾਹ ਬਣਾ ਕੇ ਪੀਤੀ, ਨਾਲ ਬਿਸਕੁਟ ਖਾਧੇ। ਬੱਤੀ ਮਿੰਟ ਹੋ ਗਏ, ਤੇਰਾਂ ਮਿੰਟ ਰਹਿ ਗਏ, ਫਿਰ ਤੁਰ ਪੈਣਾ। ਸੌ ਕਿਲੋਮੀਟਰ ਰਹਿ ਗਿਆ ਪਹਿਲੀ ਅਨਲੋਡਿੰਗ। ਬ੍ਰੇਕ ਲੈ ਕੇ ਤੁਰ ਪਿਆ ਤਾਂ ਮੈਂ। ਬੱਦਲ ਦੇਖੋ ਕਿੰਨੇ ਸੋਹਣੇ ਆ। ਅਨਲੋਡਿੰਗ ਵਾਲੀ ਜਗ੍ਹਾ ਮੇਰੀ ਪਚਾਨਵੇਂ ਕਿਲੋਮੀਟਰ ਰਹਿ ਗਈ। ਇਹ ਆ ਗਿਆ ਦੋ ਦੂਜਾ ਟੋਲ ਗੇਟ। ਪਹਿਲੀ ਅਨਲੋਡਿੰਗ ਕਰਤੀ, ਦੋ ਪਾਇਲਟ ਲਾਏ ਇੱਥੇ। ਹੁਣ ਦੂਜੀ ਜਗ੍ਹਾ ਚੱਲਿਆ ਮੈਂ।
At the end of the road, turn left, then go right on the roundabout and take the first exit.
ਚੌਵੀ ਕਿਲੋਮੀਟਰ ਇੱਥੇ ਦੇ। ਇਹ ਪੈਰਿਸ ਸ਼ਹਿਰ ਦੇ ਨਾਲ ਹੀ ਆ ਜਿੱਥੇ ਮੈਂ ਖਾਲੀ ਕਰਿਆ ਤਾ, ਅਨਲੋਡਿੰਗ ਕਰਿਆ ਤਾ।
After eighty meters, go right on the roundabout and take the first exit.
ਦੂਸਰੀ ਅਨਲੋਡਿੰਗ ਜਗ੍ਹਾ ਪਹੁੰਚ ਗਏ, ਦੇਖਦੇ ਹਾਂ ਇੱਥੇ ਕਿੰਨੇ ਪਾਲਟ ਆ। ਅਨਲੋਡਿੰਗ ਕਰਤਾ ਦੂਜਾ ਇੱਥੇ, ਤੇ ਹੁਣ ਤੀਜੇ ਦੀ ਲੋਕੇਸ਼ਨ ਲਾਉਂਦੇ ਹਾਂ, ਦੇਖਦੇ ਕਿੰਨੀ ਕੁ ਦੂਰ ਹੈ। ਚਾਰ ਵੱਜ ਗਏ, ਦੇਖਦੇ ਹਾਂ ਹੁੰਦਾ ਕਿ ਨਹੀਂ ਅੱਜ। ਚੱਲਦੇ ਹਾਂ ਤੀਜੀ ਲੋਕੇਸ਼ਨ ਨੂੰ। ਸੱਤਰ kilometre ਹੈ, ਘੰਟਾ ਲੱਗਣਾ ਮੇਰੇ ਕੋਲ ਹੈਗਾ ਟਾਈਮ।
At the end of the road, turn right.
ਖਾਲੀ ਕਰਕੇ ਫਰੀ ਹੋ ਖੜਦੇ ਹਾਂ। ਆਪਣਾ ਤੀਜੀ ਮੰਜ਼ਿਲ ਹੈਗੀ ਪਚਵੰਜਾ ਕਿਲੋਮੀਟਰ। ਯਾਰ ਇਹ ਬਾਈ ਤੁਹਾਡੇ ਕਮੈਂਟ ਪੜ੍ਹ ਲਿਆ ਤੇ ਕੁਲ- ਕੁਲਦੀਪ ਮਾਣਕ ਵੀ ਜਿਹੜੇ ਇੱਥੇ ਆ ਗਏ ਉਹ ਵੀ ਸੁਣ ਲਈ ਤੇ ਕੁਲਦੀਪ ਮਾਣਕ ਵੀ ਸੁਣ ਲਾਂਗੇ। ਇਹ ਆ ਗਿਆ ਤੀਜਾ ਟੋਲ ਗੇਟ। ਸਫ਼ਰ ਮੇਰਾ ਰਹਿ ਗਿਆ ਤਰਤਾਲੀ ਕਿਲੋਮੀਟਰ। ਮੈਨੂੰ ਸੈਡ Song ਗਾਣੇ ਪਸੰਦ ਆ ਤੇ ਦੁਰਗਾ ਰੰਗੀਲਾ ਚੱਲੇਗਾ।
Through the toll gate.
ਬਾਪਾ ਆਪਣੀ ਤੀਜੀ ਲੋਕੇਸ਼ਨ ਪਹੁੰਚਣੇ ਵਾਲੇ ਆ। ਅੱਠ ਕਿਲੋਮੀਟਰ ਰਹਿ ਗਿਆ।
After eight hundred meters, cross the roundabout and take the second exit.
Truck 'ਤੇ ਲੋਡ ਹੋਇਆ ਵਾ ਸ਼ਿਪ ਛੋਟਾ। ਮੈਂ ਤਿੰਨ ਕਿਲੋਮੀਟਰ ਰਹਿ ਗਈ ਇੱਥੋਂ ਗੱਡੀ ਖਾਲੀ ਕਰਨੀ। ਜਿੱਥੇ ਮੈਂ ਗੱਡੀ ਖਾਲੀ ਕਰਨੀ, ਮੈਨੂੰ ਟੈਨਸ਼ਨ ਦੀ ਵੀ ਕੰਪਨੀ ਨਾ ਬੰਦ ਹੋ ਜਾਵੇ। ਹੋਣ ਲੱਗੀ ਗੱਡੀ ਖਾਲੀ ਕਰਨ। ਪੰਜ ਵੱਜ ਗਏ ਇੱਥੇ। ਤੀਜੀ ਅਨਲੋਡਿੰਗ ਤਾਂ ਰਹਿ ਗਈ, ਉਹ ਕਹਿੰਦੇ ਸਵੇਰ ਨੂੰ ਹੋਣੀ ਖਾਲੀ। ਸਟਰੀਟ ਪਾਰਕਿੰਗ ਇੱਥੇ ਲਾਤੀ ਸਾਈਡ ਨੂੰ ਦਬਾਗਾ, ਇਹੀ ਕੰਪਨੀ 'ਚ ਖਾਲੀ ਹੋਣਾ। ਇੱਥੇ ਲਾਤੀ ਦਬਾਗਾ।
ਇੱਥੇ ਗੱਡੀ ਖਾਲੀ ਹੋਣੀ ਇਹੀ ਕੰਪਨੀ 'ਚ। ਕੱਲ੍ਹ ਨੂੰ ਦੇਖਾਂਗੇ ਮਾਹੌਲ ਹੁਣ। ਆਜੋ ਮੇਰੇ ਦੋਸਤੋ, ਹੁਣ ਨਿੰਬੂ ਪਾਣੀ ਪਿਲਾਈਏ। ਨਿੰਬੂ ਪਾਣੀ ਪੀ ਗਿਆ, ਸੈੱਟ ਜੇ ਹੋ ਗਿਆ, ਫਿਰ ਰੋਟੀ ਛਕਾਂਗੇ ਬਾਅਦ ਚੋਂ। ਇਹ ਬਲੌਗ ਦੀ ਇੱਥੇ ਹੀ ਸਮਾਪਤੀ ਹੈ ਤੇ ਕੱਲ੍ਹ ਨੂੰ ਬਣਾਵਾਂ ਅਗਲਾ ਮਾਹੌਲ ਤੇ ਦੇਖਾਂਗੇ ਕਿੱਦਾਂ ਦਾ ਲੋਡ ਆਉਂਦਾ। ਤੇ ਜਿਹੜਾ ਤੁਸੀਂ ਕਮੈਂਟ ਕਰਦੇ, ਬਹੁਤ ਬਹੁਤ ਧੰਨਵਾਦ, ਵਧੀਆ ਲੱਗਦਾ। ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਅਤੇ ਐਪਰੀਸ਼ੀਏਟ ਕਰਿਆ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।